ਕੋਈ ਹੋਰ ਰਸਤਾ ਨਹੀਂ। ਆਪਾਂ ਬੜੇ ਪ੍ਰੇਮ ਦੇ ਨਾਲ ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਨਿਰੋਲ ਬਾਣੀ ਪੜ੍ਹੀ ਹੈ, ਪਰ ਆਪਣੇ ਵਿੱਚੋਂ ਕਿਸੇ ਨੇ ਹੀ ਬੇਨਤੀ ਕੀਤੀ ਹੋਣੀ ਹੈ ਵੀ ਸਤਿਗੁਰੂ ਜੀ, ਤੁਹਾਡੀ ਕਿਰਪਾ ਦੇ ਨਾਲ ਸਾਡਾ ਕੋਈ ਪੂਰਬਲਾ ਕਰਮ ਜਾਗਿਆ ਹੈ, ਅਸੀਂ ਮਹਾਂਪੁਰਖਾਂ ਦੀ ਯਾਦ ਵਿੱਚ ਆਪ ਜੀ ਦੇ ਸ਼ਰਨ ਵਿੱਚ ਪਹੁੰਚੇ ਹੈ, ਸਾਡੇ ਵੱਡੇ ਭਾਗ ਨੇ, ਹੁਣ ਕਿਰਪਾ ਕਰੋ, ਆਪ ਜੀ ਦੀ ਬਖਸ਼ਿਸ਼ ਨਾਲ ਸਾਨੂੰ ਦੁਰਲੱਭ ਜਨਮ ਮਿਲਿਆ ਮਨੁੱਖ ਦਾ, ਗੁਰੂ ਪਿਆਰਿਆਂ ਦੀ ਸੰਗਤ ਮਿਲੀ ਹੈ, ਆਪ ਜੀ ਦੀ ਸ਼ਰਨ ਵਿੱਚ ਆਇਆ, ਕਿਰਪਾ ਕਰਕੇ ਸਾਨੂੰ ਆਪਣੇ ਨਾਲ ਮੇਲ ਲਓ। ਗੱਜ ਕੇ ਆਖੋ ਸਤਿਨਾਮ ਸ੍ਰੀ। ਪੁੱਛੋ ਆਪਣੇ ਮਨ ਨੂੰ, ਕਿਸੇ ਨੇ ਕਿਹਾ ਕਿ ਸਤਿਗੁਰੂ ਜੀ ਮੈਨੂੰ ਆਪਣੇ ਸਾਨੂੰ ਆਪਣੇ ਨਾਲ ਮੇਲ ਲਓ? ਕਿਉਂ ਨਹੀਂ ਕਿਹਾ ਸਾਧ ਸੰਗਤ? ਜਦੋਂ ਮਨ ਦੀ ਭਾਵਨਾ ਬਣਦੀ ਹੈ ਤਾਂ ਸੰਤਾਂ ਦੇ ਬਚਨ ਕਮਾਉਣ ਦੇ ਨਾਲ ਬਣਦੀ ਹੈ। ਭਾਵੇਂ ਸਾਰੀ ਜ਼ਿੰਦਗੀ ਸੰਤਾਂ ਨਾਲ ਲਾ ਦਿਓ, ਜੇ ਸੰਤਾਂ ਦਾ ਬਚਨ ਨਾ ਮੰਨਿਆ ਫਿਰ ਗੁਰੂ ਦਾ ਮਿਲਾਪ ਹੀ ਨਹੀਂ ਹੁੰਦਾ। ਮਨ ਵਿੱਚ ਬੜੇ ਬੁਲਬੁਲੇ ਉੱਠਦੇ ਨੇ। ਵਿੱਦਿਆ ਕਿਸ ਵਾਸਤੇ ਹੈ? ਵਿੱਦਿਆ ਪਰਉਪਕਾਰਾਂ ਵਾਸਤੇ। ਸਤਿਗੁਰੂ ਜੀ ਦਾ ਬਾਣੀ ਅੰਦਰ ਬਚਨ ਹੈ, ਵਿੱਦਿਆ ਵਿਚਾਰੀ ਤਾਂ ਪਰਉਪਕਾਰ। ਸਭ ਤੋਂ ਵੱਡਾ ਪਰਉਪਕਾਰ ਕੀ ਹੈ? ਉਹ ਕੌਣ ਕਰਦੇ ਨੇ? ਕੋਈ ਬਿਰਲੇ ਬਿਰਲੇ ਰੱਬ ਦੇ ਪਿਆਰੇ। ਆਪ ਜਪੈ ਅਵਰਾ ਨਾਮ ਪਾਵੈ। ਆਪ ਜਪਦੇ ਨੇ ਤੇ ਜਪਾਉਂਦੇ, ਇਹੀ ਸਭ ਤੋਂ ਵੱਡਾ ਪਰਉਪਕਾਰ ਹੈ। ਪਹਿਲਾਂ ਸ਼ਬਦ ਪੜ੍ਹਿਆ ਗਿਆ ਨਾ, ਭਾਗ ਚੜੇ ਹਰ ਸੰਤ ਤੁਮਾਰੇ, ਜਿਨ ਘਰ ਤਨ ਹਰ ਨਾਮਾ, ਪ੍ਰਵਾਨ ਗਣੀ ਸਹੀ ਆਏ ਸਫਲ ਤਿਨਾ ਕੇ। ਕਿਤੇ ਹੋਰ ਕਿਸੇ ਦਾ ਨਾਮ ਨਾ ਲਿਖ ਦਿੱਤਾ ਗੁਰੂ ਅਰਜਨ ਦੇਵ ਮਹਾਰਾਜ ਨੇ। ਸੰਤਾਂ ਦਾ ਨਾਮ ਕਿਉਂ ਲਿਖਿਆ? ਸੰਤਾਂ ਨੂੰ ਵਡਿਆਈ ਕਿਉਂ ਦਿੱਤੀ ਹੈ ਭਾਈ? ਸੰਤਾਂ ਨੂੰ ਵਡਿਆਈ ਤਾਂ ਦਿੱਤੀ ਹੈ ਗੁਰੂ ਅਰਜਨ ਦੇਵ ਮਹਾਰਾਜ ਨੇ। ਸੰਤ ਕੀ ਕਰਦੇ ਨੇ? ਸਾਸ ਗਰਾਸ ਦੇ ਨਾਲ ਵਾਹਿਗੁਰੂ ਦਾ ਨਾਮ ਜਪਦੇ। ਇਨ ਸਾਸ ਗਰਾਸ ਨ ਵਿਸਰੈ ਹਰ ਨਾਮਾ ਮਨ ਮੰਤ, ਧਨ ਸੇ ਸਹੀ ਨਾਨਕਾ ਪੂਰਨ ਸੇਈ ਸੰਤ। ਤਦੇ ਉਹਨਾਂ ਦੀਆਂ ਯਾਦਾਂ ਸੰਸਾਰ ਤੇ ਮਨਾਈਆਂ ਜਾਂਦੀਆਂ ਨੇ। ਜਿਹੜੀ ਨਾਮ ਦੀ ਮਹਿਮਾ ਹੈ ਇਹ ਬਹੁਤ ਵੱਡੀ ਹੈ, ਤੇ ਜਿਨ੍ਹਾਂ ਨੇ ਜਪਿਆ ਉਹ ਨਾਮ ਜਪਦੇ ਜਪਦੇ ਪਰਮੇਸ਼ਰ ਦਾ ਰੂਪ ਹੋ ਗਏ। ਪਰਮੇਸ਼ਰ ਵਿੱਚ ਭੇਦ ਹੋ ਗਏ, ਰੱਬ ਦੇ ਤੇ ਰੱਬ ਦੇ ਪਿਆਰਾਂ ਦਾ ਕੋਈ ਫਰਕ ਨਹੀਂ ਰਹਿੰਦਾ।
ਜਿਵੇਂ ਜਿਵੇਂ ਸਾਧ ਸੰਗਤ ਜੋ ਆਪਾਂ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਬਦ ਪੜ੍ਹਿਆ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਨ ਕੀ ਇਹ ਤੇਰੀ। ਹੋਰ ਸੰਸਾਰ ਦੇ ਮਨੁੱਖ ਤਨ ਧਾਰ ਕੇ ਧਨ ਪਦਾਰਥਾਂ ਦੇ, ਧੀਆਂ ਪੁੱਤਰਾਂ ਦੇ ਬੜੇ ਯਤਨ ਕਰਦੇ ਆ, ਪਰ ਗੁਰੂ ਜੀ ਨੇ ਬਚਨ ਕੀਤਾ, ਵੱਡਿਆਂ ਭਾਗਾਂ ਵਾਲਿਆ ਤੈਨੂੰ ਦੁਰਲੱਭ ਮਨੁੱਖ ਦਾ ਜਨਮ ਮਿਲ ਗਿਆ। ਇਹ ਮਿਲਿਆ ਹੀ ਗੁਰੂ ਦੇ ਨਾਮ ਜਪਣ ਵਾਸਤੇ ਆ, ਗੁਰੂ ਦੇ ਮਿਲਾਪ ਵਾਸਤੇ ਆ। ਕਰਦਾ ਹੀ ਕੋਈ ਨਹੀਂ, ਬਚਨ ਸੁਣਦਾ, ਬਾਣੀ ਪੜ੍ਹਦਾ। ਸੁਰਤੀ ਕਿੱਥੇ ਆ? ਅੱਜ ਦੇ ਸਮੇਂ ਦੀ ਐਸੀ ਦੌੜ ਲੱਗੀ, ਬੱਚੇ ਵੀ ਕਹਿੰਦੇ ਅਸੀਂ ਵਿਦੇਸ਼ ਨੂੰ ਜਾਈਏ, ਸਾਡੇ ਕੋਲ ਵੀ ਇੰਨੀ ਹੈ, ਕਹਿੰਦੇ ਬਾਬਾ ਜੀ ਅਰਦਾਸ ਕਰੋ ਵੀ ਸਾਡਾ ਬੱਚਾ ਬਾਹਰ ਚਲੇ ਜਾਵੇ। ਅਸੀਂ ਤਾਂ ਕੋਈ ਦੇਖਿਆ ਨਹੀਂ ਹੈ ਪੰਜ ਛੇ ਸਾਲਾਂ ਵਿੱਚ, ਪੰਜ ਸੱਤ ਸਾਲਾਂ ਵਿੱਚ ਜਿਹੜਾ ਕਹਿੰਦਾ ਬਾਬਾ ਜੀ ਕਿਰਪਾ ਕਰੋ ਸਾਡਾ ਬੱਚਾ ਗੁਰਸਿੱਖ ਬਣ ਜਾਵੇ। ਤੁਸੀਂ ਸੁੱਖ ਕਿੱਥੇ ਭਾਲਦੇ ਹੋ? ਅਜੇ ਸਮਾਂ ਅੱਗੇ ਐਸਾ ਭਿਆਨਕ ਆਉਣਾ ਹੈ, ਤੁਹਾਡੀ ਨਾਮ ਨੇ ਵੀ ਸਹਾਇਤਾ ਨਹੀਂ ਕਰਨਾ। ਕਿਉਂ ਨਹੀਂ ਕਰਨੀ ਭਾਈ? ਅਸੀਂ ਗੁਰੂ ਦੇ ਹੁਕਮ ਵਿੱਚ ਰਹਿ ਕੇ ਨਾਮ ਨਹੀਂ ਜਪਦੇ। ਪੁੱਛੋ ਆਪਣੇ ਮਨ ਨੂੰ, ਕੌਣ ਅੰਮ੍ਰਿਤ ਵੇਲੇ ਦੀ ਸੰਭਾਲ ਕਰਦਾ? ਜੇ ਅੰਮ੍ਰਿਤ ਵੇਲੇ ਦੀ ਸੰਭਾਲ ਕਰ ਲਈ ਤਾਂ ਹਉਮੈ ਪੈਦਾ ਹੋ ਜਾਂਦੀ ਹੈ ਮਨ ਵਿੱਚ ਵੀ ਇੰਨੇ ਵਜੇ ਉੱਠ ਕੇ ਨਾਮ ਜਪਿਆ ਹੈ। ਨਾਮ ਤਾਂ ਇੱਕ ਐਸੀ ਵਸਤੂ ਹੈ ਜਿਹਦੀ ਕੋਈ ਕੀਮਤ ਨਹੀਂ, ਜਿਹਦਾ ਕੋਈ ਮੁੱਲ ਨਹੀਂ, ਜਿਹਦੀ ਬਾਬਤ ਸਤਿਗੁਰੂ ਜੀ ਬਚਨ ਕਰਦੇ ਨੇ, ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਾ। ਅਸੀਂ ਆਪਣੇ ਕੋਲੋਂ ਤਾਂ ਨਹੀਂ ਕਿਹਾ, ਤੁਸੀਂ ਵੀ ਬੋਲਿਆ ਮੁਖੋ। ਉਹ ਕੀਮਤ ਕੀ ਹੈ ਉਸ ਨਾਮ ਦੀ ਭਾਈ? ਨਾਮ ਦੀ ਕੀਮਤ ਆਵੇ ਸੰਤਾਂ ਦਾ ਬਚਨ ਕਮਾ ਲੈਣਾ। ਜਦ ਇਹ ਸੰਤਾਂ ਦਾ ਬਚਨ ਕਮਾਉਂਦਾ ਫਿਰ ਅੱਠੇ ਪਹਿਰ ਨਾਮ ਜਪਦਾ। ਜਿਵੇਂ ਤੁਸੀਂ ਕੰਮ ਕਰਦੇ ਆ, ਆਓ ਕਰ ਲਈਏ, ਆਓ ਕਰ ਲਈਏ, ਪਰ ਜਿਨ੍ਹਾਂ ਦੇ ਅੰਦਰ ਸੰਤਾਂ ਦਾ ਬਚਨ ਵਸਦਾ, ਹਾਥ ਪਾਉ ਸੇ ਕੰਮ ਕਰ ਚੀਤ ਨਿਰੰਜਨ ਨਾਲ, ਉਹ ਹਿਰਦੇ ਕਰਕੇ ਨਾਮ ਜਪਦੇ। ਦਸ ਜਾਣੇ ਬਹਿ ਜਾਓ ਇਕੱਠੇ ਹੋ ਕੇ, ਬਈ ਸੰਤਾਂ ਨੇ ਨਾਮ ਜਪਣ ਨੂੰ ਕਿਹਾ, ਬਚਨ ਕੀਤਾ ਹੈ ਵੀ ਚਲੋ ਆਪਾਂ ਦਸ ਜਾਣੇ ਅੱਜ ਇੱਕ ਦਿਹਾੜੀ ਕੰਮ ਤਾਂ ਰੋਜ਼ ਹੀ ਕਰਦੇ ਆ, ਬਈ ਅੱਜ ਆਪਾਂ ਅੱਠ ਘੰਟੇ ਬਹਿ ਕੇ ਨਾਮ ਜਪਣਾ, ਕੋਈ ਗੱਲ ਨਹੀਂ ਕਰਨੀ। ਅਤ ਗੁਰੂ ਦੀ ਕਿਰਪਾ ਹੋਵੇ, ਸਾਡਾ ਹੋਵੇ ਵਿਸ਼ਵਾਸ, ਅਸੀਂ ਹੋਈਏ ਵਿਸ਼ਵਾਸੀ ਗੁਰੂ ਦੇ ਬਚਨਾਂ ਦੇ, ਫਿਰ ਤਾਂ ਅੱਠ ਘੰਟੇ ਘੰਟੇ ਵਾਂਗੂ ਲੱਗ ਜਾਣਗੇ। ਨਹੀਂ ਘੰਟਾ ਹੀ ਸਾਧ ਸੰਗਤ ਚ ਚੌਵੀ ਘੰਟਿਆਂ ਵਰਗਾ ਲੱਗਦਾ। ਕਿਉਂ? ਜਿਤਨਾ ਚਿਰ ਅਸੀਂ ਗੁਰੂ ਦੇ ਵਿਸ਼ਵਾਸ ਦੀ ਪਾਤਰ ਨਹੀਂ ਬਣਦੇ, ਓਨਾ ਚਿਰ ਨਾਮ ਜਪਿਆ ਸਾਡਾ ਲੱਗਦਾ ਨਹੀਂ। ਫੁਰਨੇ ਕਿਉਂ ਉੱਠਦੇ ਨੇ, ਮਨ ਕਿਉਂ ਨਹੀਂ ਟਿਕਦਾ? ਇਹ ਗੁਰੂ ਦਾ ਵਿਸ਼ਵਾਸੀ ਨਹੀਂ, ਗੁਰੂ ਦੇ ਬਚਨ ਦਾ।
ਸਾਈ ਨਾਮ ਅਮੋਲ ਕੀਮ ਨ ਕੋਈ ਜਾਣਦੋ, ਜਿਨ੍ਹਾਂ ਭਾਗ ਮਥਾਏ ਨਾਨਕ ਹਰ। ਜਿਨ੍ਹਾਂ ਨੇ ਨਾਮ ਦਾ ਰੰਗ ਮਾਣਿਆ, ਨਾਮ ਨੂੰ ਜਾਣਿਆ, ਨਾਮ ਨੂੰ ਪਛਾਣਿਆ, ਉਹਨਾਂ ਦੀ ਯਾਦ ਵਿੱਚ ਬੈਠੇ ਆ। ਭਗਤ ਬਾਬਾ ਮੋਤੀ ਰਾਮ ਜੀ ਤਰਖਾਣਾ ਕੰਮ ਕਰਦੇ ਸੀ, ਕਿਰਤ ਕਰਦੇ ਸੀ, ਨਾਲੇ ਕਿਰਤ ਕਰਨੀ ਨਾਲੇ ਨਾਮ ਜਪਣਾ। ਹੁਣ ਆਪਾਂ ਲੰਗਰਾਂ ਵਿੱਚ ਸੇਵਾ ਕਰਨ ਜਾਂਦੇ ਹਾਂ, ਕੋਈ ਭਾਂਡੇ ਮਾਂਜਦਾ, ਕੋਈ ਝਾੜੂ ਲਾਉਂਦਾ, ਕੋਈ ਜੋੜੇ ਝਾੜਦਾ, ਕੋਈ ਪ੍ਰਸ਼ਾਦੇ ਬਣਾਉਂਦਾ, ਅਨੇਕਾਂ ਪ੍ਰਕਾਰ ਦੀ ਗੁਰੂ ਘਰਾਂ ਵਿੱਚ ਸੇਵਾ ਹੈ। ਪੁੱਛੋ ਤਾਂ ਮਨ ਨੂੰ, ਜਦ ਤੋਂ ਸੇਵਾ ਵਿੱਚ ਜੁੜ ਗਏ, ਹੱਥਾਂ ਨਾਲ ਸੇਵਾ ਕਰਦੇ ਆ, ਮਨ ਵਿੱਚ ਧਿਆਨ ਧਾਰ ਕੇ ਗੁਰੂ ਦਾ ਨਾਮ ਜਪਿਆ ਕਰਦੇ ਆ। ਕਿਉਂਕਿ ਸਾਧ ਸੰਗਤ ਮਹਾਂਪੁਰਖ ਤਾਂ ਸਦਾ ਹੀ ਕਿਰਪਾਲੂ ਦਿਆਲੂ ਹੁੰਦੇ। ਕਦੇ ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਨੇ ਕਿੱਡੇ ਕਿਰਪਾਲੂ ਦੱਸਿਆ ਸੰਤਾਂ ਨੂੰ, ਬਾਣੀ ਅੰਦਰ ਪੜ੍ਹੋ ਪਿਆਰ ਦੇ ਨਾਲ। ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ। ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ।